ਆ ਜਿਹੜੇ ਕਿ ਪੱਤਰਕਾਰ, ਕੁਝ ਕੁ ਪੱਤਰਕਾਰ, ਚੰਗੇ ਪੱਤਰਕਾਰਾਂ ਨੂੰ ਛੱਡ ਕੇ ਕੁਝ ਕੁ ਪੱਤਰਕਾਰ ਇਦਾਂ ਦੇ ਬੰਦੇ ਬੈਠੇ ਨੇ ਜਿਹੜੇ ਜਿਨ੍ਹਾਂ ਦਾ ਕੰਮ ਹੀ ਉਹ ਆ ਵੀ ਤੇਲ ਪਾ ਕੇ ਤੇ ਅੱਗ ਲਾਉਣੀ ਆ ਤੇ ਲਾਂਬੂ ਲਾ ਲਾ ਕੇ ਤੇ ਲੋਕਾਂ ਨੂੰ ਐਵੇਂ ਭੜਕਾਊ ਭਾਸ਼ਣ ਕਰ ਕਰਕੇ, ਲੋਕਾਂ ਨੂੰ ਚੱਕਰਾਂ ਵਿੱਚ ਪਾ ਕੇ, ਗੁੰਮਰਾਹ ਕਰ ਕਰਕੇ ਲੋਕਾਂ ਨੂੰ ਮਾਰ ਦਿੱਤਾ ਇਹਨਾਂ ਲੋਕਾਂ ਨੇ। ਇੱਕ ਮੇਜਰ ਗੋਬਰ ਗੋਬਰ ਆ ਮੂਤ ਪੀਣਾ।
ਜੀ ਆਇਆਂ ਨੂੰ, ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਚੜ੍ਹਦੇ ਪੰਜਾਬ ਦੀ ਤੇ ਨਾਲ ਲਹਿੰਦੇ ਪੰਜਾਬ ਦੀ। ਜੋ ਵੀ ਪੂਰੀ ਸਿਚੁਏਸ਼ਨ ਹੋਈ, ਇਹਦੇ ਵਿੱਚ ਕਿਹਨੇ ਕੀ ਰੋਲ ਪਲੇ ਕੀਤਾ। ਅੰਮ੍ਰਿਤਦੀਪ ਸਿੰਘ ਇਹਨਾਂ ਨੇ ਗੱਲ ਕੀਤੀ ਏ ਦੋਵਾਂ ਥਾਵਾਂ ਦੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦੀ। ਪੰਜਾਬ ਦੇ ਹੱਕ ਵਿੱਚ ਇਹਨਾਂ ਨੇ ਗੱਲ ਕੀਤੀ ਏ। ਕੀ ਕਿਹਾ ਏ ਇਸ ਪੂਰੀ ਸਿਚੁਏਸ਼ਨ ਵਿੱਚ, ਕਿਹਨੇ ਕਿਹੜਾ ਰੋਲ ਪਲੇ ਕੀਤਾ, ਨਾਲ ਇਹਨਾਂ ਦੀ ਰਾਏ ਕੀ ਏ। ਬਹੁਤ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ ਨੇ। ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ, ਤਾਕਿ ਅਸੀਂ ਜਦੋਂ ਵੀ ਵੀਡੀਓ ਅਪਲੋਡ ਕਰੀਏ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਲੱਭ ਜਾਏ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੀਪ ਸਿੰਘ ਖਾਲਸਾ ਫੌਜ ਨਿਹੰਗ ਸਿੰਘ ਸੰਗਤਾਂ ਦੇ ਚਰਨਾਂ 'ਚ ਹਾਜ਼ਰ ਆ।
ਦਾਸ ਦੀਪ ਸਿੰਘ ਇਹਨਾਂ ਦਾ।
ਸਿਰਫ ਦੋ ਚਾਰ ਟੌਪਿਕ ਜਿਹੜੇ ਆਪਾਂ ਉਹਨਾਂ ਦੇ ਉੱਤੇ ਗੱਲਬਾਤ ਕਰਨੀ ਆ ਤੇ ਮੇਰੇ ਵੀਰ ਭਰਾ ਆਜੋ, ਆਪਾਂ ਲਾਈਵ ਹੋਏ ਆਪਣੇ ਫੇਸਬੁੱਕ ਪੇਜ ਉੱਤੇ। ਲਾਈਵ ਨੂੰ ਜਲਦੀ ਜਲਦੀ ਸ਼ੇਅਰ ਕਰਕੇ ਵੀਰਾਂ ਭਰਾਵਾਂ ਤੱਕ ਪਹੁੰਚਾਇਓ। ਪਹਿਲੀ ਗੱਲ ਮੈਂ ਇਹ ਕਰਨੀ ਆ ਕਿ ਜਿਹੜੇ ਇਹ ਜਿਹੜੇ ਸੋਸ਼ਲ ਮੀਡੀਆ, ਜਿਹੜੇ ਸਰਕਾਰ ਆ ਨਾ, ਦੋਨੇ ਮੁਲਕਾਂ ਦੀ ਜਿਹੜੀ ਸਰਕਾਰ ਆ, ਪਾਕਿਸਤਾਨ ਦੀ ਸਰਕਾਰ ਲਾ ਲਓ ਤੇ ਇੰਡੀਆ ਦੀ ਸਰਕਾਰ ਲਾ ਲਓ, ਇਹਨਾਂ ਨੇ ਤੇ ਕੰਮ ਉਹੋ ਜਿਹਾ ਕੀਤਾ, ਇੰਨਾ ਸ਼ੋਰ ਸ਼ਰਾਬਾ ਨਹੀਂ ਕੀਤਾ। ਤੇ ਜਿਹੜੇ ਸੋਸ਼ਲ ਮੀਡੀਆ ਤੇ ਬੈਠੇ ਨੇ ਲੋਕ ਆ, ਜਿਹੜੇ ਕਿ ਪੱਤਰਕਾਰ, ਕੁਝ ਕੁ ਪੱਤਰਕਾਰ, ਚੰਗੇ ਪੱਤਰਕਾਰਾਂ ਨੂੰ ਛੱਡ ਕੇ ਕੁਝ ਕੁ ਪੱਤਰਕਾਰ ਇਦਾਂ ਦੇ ਬੰਦੇ ਬੈਠੇ ਨੇ ਜਿਹੜੇ ਜਿਨ੍ਹਾਂ ਦਾ ਕੰਮ ਹੀ ਉਹ ਆ ਵੀ ਤੇਲ ਪਾ ਕੇ ਤੇ ਅੱਗ ਲਾਉਣੀ ਆ ਤੇ ਲਾਂਬੂ ਲਾ ਲਾ ਕੇ ਤੇ ਲੋਕਾਂ ਨੂੰ ਐਵੇਂ ਭੜਕਾਊ ਭਾਸ਼ਣ ਕਰ ਕਰਕੇ, ਲੋਕਾਂ ਨੂੰ ਚੱਕਰਾਂ ਵਿੱਚ ਪਾ ਕੇ, ਗੁੰਮਰਾਹ ਕਰ ਕਰਕੇ ਲੋਕਾਂ ਨੂੰ ਮਾਰ ਦਿੱਤਾ ਇਹਨਾਂ ਲੋਕਾਂ ਨੇ। ਇੱਕ ਮੇਜਰ ਗੋਬਰ ਗੋਬਰ ਆ ਮੂਤ ਪੀਣਾ, ਜਿਹੜਾ ਕਿ ਇੰਨਾ ਜ਼ਿਆਦਾ ਵਾਇਲੇਸ਼ਨ ਭਾਸ਼ਣ ਕਰਨ ਡਿਆ ਵੀ ਮੇਰਾ ਇਰਾਦਾ ਵੀ ਕਿਤੇ ਮੇਰੇ ਕਿਤੇ ਦਾ ਆ ਜੇ ਨਾ, ਕਹੀ ਦਾ ਦਸਤਾ ਹੁੰਦਾ ਆ ਵਧੀਆ ਸੱਤਰਾਂ ਰੁਪਈਆਂ ਦਾ ਤੂਤ ਵਾਲਾ, ਜਿਹੜਾ ਦਸਤਾ ਫੜ ਕੇ ਨਾ ਉਹਦੇ ਪਛਵਾੜੇ ਦੇ ਜ਼ੋਰ ਜ਼ੋਰ ਨਾਲ ਵੱਟ ਵੱਟ ਵੀਹ ਪੱਚੀ ਵੱਜੇ ਨਾ, ਤਾਂ ਉਹਨੂੰ ਪੱਤਰਕਾਰੀ ਭੁੱਲ ਜੂਗੀ, ਜਿਹੜਾ ਜਿਹੜਾ ਮੇਜਰ ਗੋਬਰ ਆ ਕੋਈ। ਤੇ ਬਾਕੀ ਮੈਂ ਇਹ ਗੱਲ ਕਰਦਾ ਆ ਕਿ ਕੋਈ ਵੀ ਬੰਦਾ ਇਹ ਨਹੀਂ ਸੋਚਣ ਡਿਆ ਭੜਕਾਊ ਭਾਸ਼ਣ ਕਰਨ ਵਾਲਾ ਕਿ ਜਿਹੜੇ ਲੋਕ ਨੇ ਇੱਧਰ ਲਾ ਲਓ, ਚੜ੍ਹਦੇ ਬੰਨੇ ਲਾ ਲਓ, ਉਧਰਲੇ ਬੰਨੇ ਲਾ ਲਓ, ਇਹ ਸਾਰੇ ਆਪਾਂ ਇੱਕ ਆ। ਇਨਸਾਨ ਜਿਹੜਾ ਨਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਨਸਾਨਾਂ ਦੇ ਵਾਸਤੇ ਅਵਤਾਰ ਧਾਰਿਆ ਇਹ ਜਗਤ ਦੇ ਵਿੱਚ।
ਇਨਸਾਨ ਜਿਹੜਾ ਇੱਕ ਬੜੀ ਤਗੜੀ ਇੱਕ ਮਹੱਤਵਪੂਰਨ ਚੀਜ਼ ਆ, ਜਿਹੜਾ ਕਿ ਇਨਸਾਨਾਂ ਦਾ ਜਾਮਾ, ਜਿਹੜਾ ਸਰੀਰ ਆਪਾਂ ਪਾਉਣਾ ਨਾ, ਬੜਾ ਮੁਸ਼ਕਲ ਪਾਇਆ ਜਾਂਦਾ ਆ। ਇਹਨਾਂ ਲੋਕਾਂ ਨੇ ਭੜਕਾਊ ਭਾਸ਼ਣ ਕਰ ਕਰਕੇ ਅੱਗ ਲਾਉਣ ਦੀ ਕੋਈ ਕਸਰ ਨਹੀਂ ਛੱਡੀ, ਚਾਹੇ ਇਧਰਲਾ ਗੋਦੀ ਮੀਡੀਆ ਲਾ ਲਓ, ਚਾਹੇ ਜਿਹੜੇ ਕੁਝ ਕੁ ਬੇਵਕੂਫ ਲਾ ਲਓ, ਜਿਹੜੇ ਆ ਸ਼ਿਵ ਸੈਨਾ ਵਾਲੇ ਟਕਲੇ ਲਾ ਲਓ, ਤੇ ਜਾਂ ਦੂਜਾ ਮਰਾ ਮੰਡ ਵਰਗੇ ਲਾ ਲਓ, ਜਿਹੜੇ ਹੱਥ ਦੇ ਵਿੱਚ ਤਿਰੰਗਾ ਫੜ ਕੇ ਜਾਂ ਐਵੇਂ ਨਾ ਕੋਈ ਉਹਨਾਂ ਨੂੰ ਕੋਈ ਪੁੱਛਦਾ, ਨਾ ਕੋਈ ਉਹਨਾਂ ਨੂੰ ਗੱਲ, ਨਾ ਕੋਈ ਬਾਤ, ਐਵੇਂ ਰੌਲਾ ਪਾਈ ਜਾਂਦੇ ਆ। ਨਾ ਉਹਨਾਂ ਦੀ ਕੋਈ ਮੰਨਦਾ, ਨਾ ਉਹਨਾਂ ਦੀ ਕੋਈ ਸੁਣਦਾ ਆ। ਖੁਰਕ ਖਾਧਾ ਜਾ ਤੀਜੇ ਕੁ ਦਿਨ ਆ ਕੇ ਕਦੀ ਆਪ- ਆਪਣੇ ਸਿੱਖਾਂ ਦੇ ਖਿਲਾਫ ਬੋਲਣ ਡਿਹਾ ਬੰਦਾ, ਕਦੀ ਕੋ ਕਿਸੇ ਦੇ ਖਿਲਾਫ ਬੋਲਣ ਡਿਹਾ ਬੰਦਾ। ਤੇ ਉਹ ਜਿਹੜੇ ਕੁਝ ਕੁ ਜਿਹੜੇ ਗੋਹਾ ਖਾਂਦੇ ਆ ਤੇ ਗਊ ਦਾ ਮੂਤਰ ਪੀਂਦੇ ਆ, ਉਹ ਆਪਣੇ ਆਪ ਨੂੰ ਕਹਿੰਦੇ ਆ ਵੀ ਸਾਨੂੰ ਬੰਬ ਬੰਨ੍ਹ ਕੇ ਤੇ ਸਾਨੂੰ ਭੇਜੋ, ਅਸੀਂ ਮਨੁੱਖੀ ਬੰਬ ਬਣ ਕੇ ਜਾਣਾ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਸੋਸ਼ਲ ਮੀਡੀਆ ਉੱਤੇ ਵੀ ਤੁਸੀਂ ਐਡੀ ਤਗੜੀ ਸਟੇਟਮੈਂਟ ਦੇਣ ਡਏ ਆ ਵੀ ਅਸੀਂ ਬੰਬ ਬੰਨ੍ਹ ਕੇ ਜਾਣਾ, ਅਸੀਂ ਇੰਡੀਆ ਤੋਂ ਕੁਰਬਾਨ ਹੋਣਾ ਆ, ਤੇ ਬੇਵਕੂਫੋ ਡੰਗਰੋ, ਜਦੋਂ ਤੁਸੀਂ ਸਿੱਖਾਂ ਨੂੰ ਮਾੜੀਆਂ ਮੋਟੀਆਂ ਗੱਲਾਂ ਬਾਤਾਂ ਕਰਕੇ ਤੁਸੀਂ ਅਹ, ਲੋਕਾਂ ਨੂੰ ਸਤਾਉਨੇ ਆ, ਤੇ ਜਦੋਂ ਸਿੱਖ ਤੁਹਾਨੂੰ ਆਂਹਦੇ ਆ ਵੀ ਜਦੋਂ ਸਾਡੇ ਦਾਅ ਆ ਗਏ ਫਿਰ ਤੁਹਾਨੂੰ ਲੂਣ ਚੰਗਾ ਦੇਣਾ, ਤੇ ਇਹ ਵੀਡੀਓ ਤੁਸੀਂ ਆਪਣੀ ਲੈ ਕੇ ਪੁਲਿਸ ਦੇ ਅਫਸਰ ਅਫਸਰ ਦੇ ਅਫਸਰਾਂ ਦੇ ਕੋਲ ਜਾ ਕੇ ਵੀਡੀਓ ਲੈ ਕੇ ਤੇ ਉੱਥੇ ਵਿਖਾ ਕੇ ਤੇ ਸਿਕਿਉਰਿਟੀ ਆਪਣੇ ਆਪ ਨੂੰ ਪ੍ਰੋਵਾਈਡ ਕਰਾ ਲੈਂਦੇ ਆ, ਤਾਂ ਫਿਰ ਕਿੱਡੇ ਤੁਸੀਂ ਬੱਬਰ ਸ਼ੇਰ ਆ ਜਿਹੜਾ ਲੋਕਾਂ ਦੇ ਵਿੱਚ ਤੁਸੀਂ ਆਂਹਦੇ ਵੀ ਅਸੀਂ ਬੰਬ ਬਣ ਕੇ ਜਾਣਾ। ਉਹ ਬੰਬ ਬਣ ਕੇ ਤੁਸੀਂ ਕੀ ਜਾਣਾ? ਤੁਸੀਂ ਤੇ ਆਪਣੇ ਲੁਧਿਆਣੇ ਘਰ ਦੇ ਵਿੱਚ ਬਹਿ ਕੇ ਡਰੀ ਜਾਂਦੇ ਆ ਵੀ ਸਾਨੂੰ ਕੋਈ ਸੋਧਾ ਨਾ ਲਾ ਜੇ, ਸਾਡੀ ਕੋਈ ਸਰਵਿਸ ਨਾ ਕਰ ਜੇ, ਸਾਡਾ ਕੋਈ ਇੰਜਣ ਨਾ ਕਰ ਜੇ। ਤੁਸੀਂ ਤੇ ਆਪਣੇ ਘਰੇ ਬਹਿ ਕੇ ਡਰੀ ਜਾਂਦੇ, ਤੁਸੀਂ ਕਿਸੇ ਨੂੰ ਕੀ ਕਹਿਣਾ ਆ? ਬਾਕੀ ਵੀਰ ਭਰਾਵੋ, ਜਿਹੜੇ ਪੱਤਰਕਾਰ ਸਹੀ ਇੱਕ ਇੱਕ ਦੂਜੇ ਨੂੰ ਜਾਣਕਾਰੀ ਦਿੰਦੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਧੰਨਵਾਦ ਕਰਦੇ ਆ। ਜਿਹੜੇ ਪੱਤਰਕਾਰ ਆਪਣਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਗੋਦੀ ਮੀਡੀਆ, ਕੁਝ ਕੁ ਜਿਹੜੀਆਂ ਚੜੇਲਾਂ ਜਿਹੜੀਆਂ ਦਿੱਲੀ ਬੈਠੀਆਂ ਐ ਲਾਂਬੂ ਲਾਉਂਦੀਆਂ ਨੇ, ਜਦੋਂ ਕੋਈ ਸਿੱਖਾਂ ਦਾ ਕੋਈ ਅਹ, ਮੁੱਦਾ ਆਉਂਦਾ, ਕੋਈ ਟੌਪਿਕ ਆਉਂਦਾ, ਕੋਈ ਸਿੱਖਾਂ ਦੇ ਕੇ ਅਹ, ਮਸਲੇ ਉੱਤੇ ਗੱਲਬਾਤ ਚੱਲਦੀ ਆ, ਬੜੀ ਐਨ ਹਿੱਟ ਲਿਸਟ ਉੱਤੇ ਖਬਰਾਂ ਚਾੜ੍ਹ ਕੇ ਤੇ ਸਿੱਖਾਂ ਨੂੰ ਗੱਲਾਂ ਬਾਤਾਂ ਕਰਦੇ ਆ। ਤਿਰਾਨਵੇਂ ਪਰਸੈਂਟ ਕੁਰਬਾਨੀਆਂ ਆ ਸਿੱਖਾਂ ਦੀਆਂ ਇਸ ਦੇਸ਼ ਦੇ ਵਿੱਚ, ਇੰਡੀਆ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਹ ਕਾਰਨ ਦੇਸ਼ ਬਚਿਆ ਆ। ਨਾ ਕਰੂੰ ਅਬ ਕੀ, ਨਾ ਕਰੂੰ ਤਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ ਕੀ। ਮੈਂ ਚੜ੍ਹਦੇ ਪੰਜਾਬ ਵਾਲੇ ਵਾਲਿਆਂ ਦਾ ਵੀ ਧੰਨਵਾਦ ਕਰਦਾ ਤੇ ਲਹਿੰਦੇ ਪੰਜਾਬ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਆਂਹਦੇ ਨਾ ਜੰਗ ਲੱਗਣੀ ਚਾਹੀਦੀ ਹੈ, ਜੰਗ ਦੇ ਵਿੱਚ ਐਦਾਂ ਹੋਣਾ ਚਾਹੀਦਾ ਸੀ, ਓਦਾਂ ਹੋਣਾ ਚਾਹੀਦਾ ਸੀ। ਜਦੋਂ ਟਰੰਪ ਨੇ ਦਬਕਾ ਮਾਰਿਆ, ਥਾਂ ਥਾਂ ਹੀ ਸਾਰੇ ਬਹਿ ਗਏ। ਸਾਰੀ ਦੁਨੀਆ ਦਾ ਸਰਪੰਚ ਆ ਇਸ ਵੇਲੇ ਉਹ, ਭਾਵੇਂ ਕਿੱਦਾਂ ਦਾ ਵੀ ਆ।
ਦੂਸਰੀ ਗੱਲ ਮੈਂ ਇਹ ਕਰਦਾ ਆ ਵੀ ਪੰਜਾਬ ਦੇ ਵਿੱਚ ਲਾ ਲਓ, ਚਾਹੇ ਪਾਕਿਸਤਾਨ ਲਹਿੰਦੇ ਪੰਜਾਬ ਦੇ ਵਿੱਚ ਲਾ ਲਓ, ਸਾਡੇ ਪੱਗਾਂ ਵਾਲੇ, ਦਸਤਾਰਾਂ ਵਾਲੇ ਸਾਡੇ ਪੰਜਾਬੀ ਭਰਾ ਨੇ, B S F, border security force, ਜਿਹੜੇ ਕਿ ਪਾਕਿਸਤਾਨ ਦੇ ਵਿੱਚ ਵੀ ਸਾਡੇ ਪੱਗਾਂ ਵਾਲੇ ਭਰਾ ਨੇ ਤੇ ਜਿਹੜੇ ਇੰਡੀਆ ਦੇ ਵਿੱਚ ਵੀ ਸਾਡੇ ਪੱਗਾਂ ਵਾਲੇ ਭਰਾ ਨੇ। ਇਹ ਜਿਹੜੇ ਕਹਿੰਦੇ ਆ ਨਾ ਵੀ ਜੰਗਾਂ ਲਾ ਕੇ ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਪਹਿਲੀ ਗੱਲ ਜੰਗ ਜੁੰਗ ਨਹੀਂ ਇਹ ਕੋਈ ਵੀ ਲੱਗੀ। ਇਹ ਲੋਕਾਂ ਨੂੰ ਬੇਵਕੂਫ, ਮੂਰਖ, ਸ਼ਦਾਈ ਬਣਾਇਆ। ਜਿਹੜੀ ਮੈਂ ਤੁਹਾਨੂੰ ਕੱਲ ਵੀਡੀਓ ਪਾ ਕੇ ਦੱਸਿਆ, ਉਹਦੇ ਵਿੱਚ ਸੰਬੋਧਨ ਕਰਦਾ ਮੈਂ ਕਿ ਸ਼ਦਾਈ ਇਹਨਾਂ ਲੋਕਾਂ ਨੂੰ ਬਣਾਇਆ, ਬੜੇ ਐ ਚੰਗੀ ਤਰ੍ਹਾਂ ਰੀਝ ਨਾਲ ਸ਼ਦਾਈ ਬਣਾਇਆ ਸੈਂਟਰ ਸਰਕਾਰ ਨੇ। ਜਿਹੜੇ ਸਾਡੇ ਇੱਧਰ ਦੇ ਪੰਜਾਬੀ ਭਰਾ ਨੇ, ਜਿਹੜੇ ਉਧਰ ਦੇ ਪੰਜਾਬੀ ਭਰਾ ਨੇ, ਮਰਨੇ ਕੌਣ ਆ? ਸਾਡੇ ਆਪਣੇ। ਜਦੋਂ ਵੀ ਸਾਡੇ ਕੋਈ ਗੱਲਬਾਤ ਹੁੰਦੀ ਆ, ਸਾਡੇ ਆਪਣੇ ਹੀ ਮਰਦੇ ਆ, ਬਗਾਨੇ ਲੋਕ ਤਮਾਸ਼ਾ ਵੇਂਹਦੇ ਕੱਛਾਂ ਵਿੱਚ ਐ ਬਾਹਾਂ ਲੈ ਕੇ। ਹੁਣ ਦੂਸਰੀ ਗੱਲ ਮੈਂ ਇਹ ਕਰਦਾ ਆ ਕਿ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੇ, ਕੁਝ ਕੁ ਲੋਕਾਂ ਨੇ ਰੌਲਾ ਪਾਇਆ ਕਿ ਜਿਹੜਾ ਪਾਕਿਸਤਾਨੀ ਇੱਕ ਵੀਰ ਭਰਾ ਆ, ਜਿਹੜਾ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਦਾ ਆ, ਉਹਦਾ ਨਾਮ ਮੈਨੂੰ ਵਿਸਰ ਗਿਆ ਆ, ਤੇ ਉਹ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਦਾ ਆ ਤੇ ਇਹ ਆਂਦੇ ਹੋ ਐਦਾਂ ਕਰਦਾ ਜੀ, ਐਦਾਂ ਕਿਹਾ। ਜਦੋਂ ਅਗਲਿਆਂ ਦੇ ਘਰ ਤੁਸੀਂ ਬੈਠਿਆਂ ਬਿਠਾਇਆਂ ਦੇ ਇੱਟ ਮਾਰਨੀ ਆ, ਮੈਂ ਕਿ ਇਹ ਨਹੀਂ ਕਹਿੰਦਾ ਵੀ ਅਸੀਂ ਜੇ ਅਸੀਂ ਗਲਤ ਆ ਤੇ ਅਸੀਂ ਆਪਣੇ ਆਪ ਨੂੰ ਕਹਾਂਗੇ ਗਲਤ ਹੈ, ਜੇ ਉਹ ਗਲਤ ਹੈ ਤੇ ਮੈਂ ਸਿੱਧਾ ਕਹੂੰਗਾ ਵੀ ਉਹ ਗਲਤ ਨੇ। ਜੇ ਆਪਾਂ ਕਿਸੇ ਦੇ ਬੈਠਿਆਂ ਦੇ ਘਰ ਇੱਟ ਮਾਰਨੀ ਹੈ ਤਾਂ ਅਗਲਾ ਫੇਰ ਇੱਟ ਬਹਿ- ਖਾ ਕੇ ਤੇ ਅਗਲਾ ਬਹਿ ਜਾਊਗਾ ਵੀ ਇੱਕ ਹੋਰ ਮਾਰ ਦੇ। ਅਗਲੇ ਨੇ ਇੰਨੀ ਗੱਲ ਕਹੀ ਹੈ ਵੀ ਜੇ ਸਾਡੇ ਨਾਲ ਜੰਗ ਕਰਨ ਦੀ ਕੋਈ ਕੋਸ਼ਿਸ਼ ਕੋਈ ਬੰਦਾ ਕਰੂਗਾ ਤੇ ਫਿਰ ਅਸੀਂ ਵੀ ਭਰਾਵੋ ਗਾੜੀਆਂ ਉਹੋ ਜਿਹਾ ਜਵਾਬ ਦੇਵਾਂਗੇ, ਤੇ ਜੇ ਜੀ ਕਵਾਂਗੇ, ਸਤਿਕਾਰ ਕਰਾਂਗੇ, ਤਾਂ ਅਸੀਂ ਵੀ ਜੀ ਸਤਿਕਾਰ ਕਰਾਂਗੇ। ਦੂਸਰੀ ਗੱਲ ਮੈਂ ਕਰਦਾ, ਜਿਹੜਾ ਮੁੰਡਾ ਤੇ ਕੁੜੀ ਜਿਹੜੇ ਵਲੌਗਰ ਨਹੀਂ ਬਣੇ, ਜਿਹੜੇ ਕਈ ਦੇਸ਼ਾਂ ਦੇ ਵਿੱਚ ਥਾਵਾਂ ਤੇ ਜਾ ਜਾ ਕੇ ਤੇ ਕਈ ਥਾਵਾਂ ਤੇ ਵੀਡੀਓ ਪਾਉਂਦੇ ਨੇ, ਉਹ ਹੁਣ ਆ ਥੋੜੇ ਦਿਨ ਹੋ ਗਏ ਆ, ਮੈਨੂੰ ਨਾਂ ਨਹੀਂ ਉਹਨਾਂ ਦਾ ਯਾਦ ਕੀ ਨਾਂ ਆ, ਤੇ ਮੁੰਡਾ ਤੇ ਕੁੜੀ ਆ, ਉਹ ਪੰਜਾਬ ਦੇ ਹੀ ਆ। ਵੀਡੀਓ ਵਾਡੀਓ ਪਾ ਕੇ ਤੇ ਉਹ ਵਾਹਵਾ ਹੀ ਆਪਣਾ ਪੈ- ਪੈਸੇ ਪੂਸੇ ਕਮਾ ਕੇ, ਲੱਖਾਂ ਕਰੋੜਾਂ ਦੇ ਹਿਸਾਬ ਨਾਲ ਪੈਸੇ ਕਮਾਉਂਦੇ ਫਿਰਦੇ, ਪੈਸਿਆਂ ਦਾ ਕਰਕੇ ਵੀਡੀਓ ਬਣਾਉਂਦੇ ਆ, ਉਦਾਂ ਹੋਰ ਨਹੀਂ ਕੋਈ ਵੀ ਕੰਮ ਉਹਨਾਂ ਨੂੰ ਹੈਗਾ। ਤੇ ਗੱਲ ਇਹ ਮੈਂ ਕਰਨੀ ਆ ਕਿ ਉਹ ਅਫਗਾਨਿਸਤਾਨ ਦੇ ਵਿੱਚ ਜਾ ਕੇ ਤੇ ਅਫਗਾਨੀਆਂ ਨੂੰ ਕਹਿਣ ਡਿਆ ਕਿ ਤੁਸੀਂ ਪਾਕਿਸਤਾਨੀਆਂ ਨੂੰ ਇਧਰੋਂ ਦੱਬ ਲਓ, ਤੇ ਕਹਿੰਦਾ ਵੀ ਬਾਕੀ ਸਾਡੇ ਇੰਡੀਆ ਨੇ ਦੱਬ ਲੈਣਾ ਪਾਕਿਸਤਾਨ ਨੂੰ। ਤੇ ਪਾਕਿਸਤਾਨੀਆਂ ਨੇ ਜਦੋਂ ਇਹ ਵੀਡੀਓ ਉਹਦੀ ਵੇਖੀ ਬੰਦੇ ਦੀ, ਲੀਚੜ ਜੇ ਬੰਦੇ ਦੀ ਇਹ ਵੀਡੀਓ ਵੇਖੀ, ਤੇ ਉਹ ਪਾਕਿਸਤਾਨੀਆਂ ਦਾ ਹੋਇਆ ਖੂਨ ਤੱਤਾ। ਕਹਿੰਦੇ ਮਾਮਾ ਹੀ ਏਦਾਂ ਸਾਡੇ ਪਾਕਿਸਤਾਨ ਦੇ ਵਿੱਚ ਆ ਕੇ ਵੱਖ-ਵੱਖ ਜਗ੍ਹਾ ਵਿਖਾ ਕੇ, ਵੱਖ-ਵੱਖ ਤੂੰ ਗੁਰੂ ਧਾਮ ਵਿਖਾ ਕੇ, ਤੇ ਪੈਸੇ ਕਮਾਉਂਦਾ ਰਿਹਾ ਯੂਟਿਊਬਾਂ ਤੋਂ, ਤੇ ਥੋੜੀ ਬੜੀ ਸ਼ਰਮ ਕਰ ਲੈਣਾ। ਪਾਕਿਸਤਾਨੀਆਂ ਨੇ ਘਰ ਦੇ ਵਿੱਚ ਬਿਠਾ ਕੇ ਤੈਨੂੰ ਮਹਿਮਾਨ ਨਵਾਜੀ ਤੇਰੀ ਕੀਤੀ ਆ, ਤੈਨੂੰ ਚਾਹ ਪਾਣੀ ਪਿਆ, ਤੈਨੂੰ ਰਹਿਣ ਨੂੰ ਜਗ੍ਹਾ ਦਿੱਤੀ, ਤੈਨੂੰ ਘੁਮਾਇਆ ਫਿਰਾਇਆ ਤੇ ਕਿੰਨਾ ਤੂੰ ਪਾਕਿਸਤਾਨ ਦੇ ਵਿੱਚ ਪਾਕਿਸਤਾਨੀਆਂ ਨੇ ਤੇਰਾ ਸਾਥ ਦਿੱਤਾ। ਤੇ ਕਹਿੰਦਾ ਫਿਰ ਰਿਹਾ ਨਾ ਤੂੰ ਉਹੀ ਉਹੀ ਰਿਹਾ ਨਾ ਫਿਰ ਖਾਕੀ ਨਿੱਕਰ ਵਾਲਿਆਂ ਦਾ ਹੀ ਝਾੜੂ, ਖਾਕੀ ਨਿੱਕਰ ਵਾਲਿਆਂ ਦਾ ਝਾੜੂ ਬਣ ਕੇ ਰਿਹਾ ਨਾ। ਵੇ ਇਹਨੂੰ ਸ਼ਰਮ ਨਾ ਬੰਦੇ ਨੂੰ ਆਈ। ਮੈਨੂੰ ਆਪ ਬੜੀ ਇਹ ਗੱਲ ਦੀ ਹੈਰਾਨੀ ਹੋਈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕਿੱਡੇ ਸੋਹਣੇ ਸਾਡੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਸਾਹਿਬ ਆ, ਸ੍ਰੀ ਨਨਕਾਣਾ ਸਾਹਿਬ, ਸ੍ਰੀ ਪੰਜਾ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਏਡੀ ਸੋਹਣੀ ਸਾਡੇ ਮਾਲਕ ਦੀ, ਏਡੀ ਸੋਹਣੀ ਸਾਡੇ ਰਹਿਬਰ ਦੀ ਧਰਤੀ ਪਾਕਿਸਤਾਨ, ਜਿੱਥੇ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਹੀਰਿਆਂ ਨਾਲੋਂ ਵੀ ਸੋਹਣੇ, ਮੈਂ ਨਾ ਕੋਈ ਵੀ ਕੀਮਤ ਨਹੀਂ ਕਿ ਆਪਾਂ ਦਾਅ ਤੇ ਲਾ ਸਕਦੇ, ਏਡੇ ਸੋਹਣੇ ਮਹਾਰਾਜ ਨੇ ਚਰਨ ਪਾਏ ਪਾਕਿਸਤਾਨ ਦੇ ਵਿੱਚ, ਮਹਾਰਾਜ ਦਾ ਅਵਤਾਰ ਪੁਰਬ ਸਥਾਨ। ਤੇ ਇਹ ਕਹਿਣ ਡਏ ਆ ਮੁਰਦਾਬਾਦ। ਉਹ ਮੁਰਦਾਬਾਦ ਤੁਹਾਡੀ ਸੋਚ ਆ, ਮੁਰਦਾਬਾਦ ਤੁਹਾਡੇ ਲੀਡਰਾਂ ਦੀ ਸੋਚ ਆ, ਉਹਨਾਂ ਨੂੰ ਮੁਰਦਾਬਾਦ ਕਹੋ। ਤੁਹਾਡੇ ਲੀਡਰਾਂ ਦੀ ਗੰਦੀ ਸੋਚ ਜਿਹੜੀ ਆ, ਆਪਸ ਵਿੱਚ ਭਾਈਆਂ ਭਾਈਆਂ ਨੂੰ ਮਿਲਣ ਨਹੀਂ ਦਿੰਦੀ, ਫੁੱਟ ਪਾ ਕੇ ਰੱਖੀ ਇਹਨਾਂ ਨੇ ਬੜੇ ਸਾਲਾਂ ਦੀ। ਤੇ ਜਿਹੜੇ ਲੋਕ ਮਾੜਾ ਚੰਗਾ ਖਾ ਕੇ ਪਾਕਿਸਤਾਨ ਦੇ ਵਿੱਚੋਂ ਪੈਸੇ ਕਮਾ ਕੇ ਵੀਡੀਓ ਬਣਾ ਕੇ ਲੱਖਾਂ ਰੁਪਈਆ ਪਾਕਿਸਤਾਨ ਦੀਆਂ ਵੀਡੀਓ ਬਣਾ ਕੇ ਵਿਖਾ ਕੇ ਤੇ ਪੈਸੇ ਕਮਾ ਕੇ ਖਾ ਕੇ ਹਰਾਮ ਕੀਤਾ, ਏਡੇ ਇਹ ਤੋਂ ਵੱਡਾ ਲਾਹਨਤੀ ਕੌਣ ਹੋ ਸਕਦਾ ਆ? ਸਭ ਤੋਂ ਵੱਡੇ ਲਾਹਨਤੀ ਇਹ ਨੇ ਜਿਹੜੇ ਲੋਕ ਇਹਨਾਂ ਨੇ ਇਹ ਲੋਕਾਂ ਨੇ ਪਖੰਡ ਬਣਾਇਆ, ਕਦੀ ਕੋਹ ਮਾੜਾ ਕਹਿਣ, ਕਦੀ ਕਿਸੇ ਨੂੰ ਮਾੜਾ ਕਹਿੰਦੇ ਆ। ਉਹ ਜਿਹੜਾ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਵੀ ਆਪਾਂ ਕਿੰਨੇ ਕੁ ਚੰਗੇ ਆ, ਉਹ ਵੀ ਆਪਣੇ ਭਰਾ ਨੇ, ਇਹ ਵੀ ਆਪਣੇ ਭਰਾ ਨੇ। ਕੁਝ ਲੋਕ ਇੱਧਰ ਬੈਠੇ ਨੇ, ਕੁਝ ਲੋਕ ਉੱਧਰ ਬੈਠੇ ਨੇ, ਜਿਹੜੇ ਬਲਦੀ ਅੱਗ ਦੇ ਉੱਤੇ ਤੇਲ ਪਾਉਣ ਦਾ ਕੰਮ ਕਰਦੇ ਆ, ਨਾ ਕਿ ਉਹ ਅੱਗ ਨੂੰ ਬੁਝਾਉਣ ਦਾ ਕੰਮ ਕਰਦੇ ਹੋਣ। ਆ ਜਿਹੜੇ ਮੰਡ ਵਰਗੇ, ਆ ਜਿਹੜੇ ਸ਼ਿਵ ਸੈਨਾ ਵਰਗੇ, ਟਕਲੇ ਵਰਗੇ, ਜਿਨ੍ਹਾਂ ਨੂੰ ਦੁੱਕੀ ਦੀ ਅਕਲ ਹੈ ਨਹੀਂ, ਜਿਹੜੇ ਆਪ ਛਿੱਤਰ ਤੋਂ ਡਰਦੇ ਆਪ ਸਿਕਿਉਰਿਟੀ ਗਾਰਡ ਬਾਰਾਂ ਬਾਰਾਂ ਤੇਰਾਂ ਤੇਰਾਂ ਲੈ ਕੇ ਮਗਰ ਘੁੰਮਦੇ ਫਿਰਦੇ ਨੇ, ਤੇ ਇਹ ਸਰਕਾਰ ਨੂੰ ਮੈਸੇਜ ਪਤਾ ਕੀ ਦੇਣ ਡਏ? ਕਹਿੰਦੇ ਸਾਡੇ ਨਾਲ ਬੰਬ ਬੰਨ ਕੇ ਘਲਾਓ, ਅਸੀਂ ਪਾਕਿਸਤਾਨ ਦੇ ਬਾਰਡਰ ਤੇ ਲੜਨ ਜਾਣਾ। ਉਹ ਜਾਓ ਕੰਮ ਕਰੋ ਜਾ ਕੇ, ਡਫਲੜੋ, ਡਿਫਾਲਟਰ ਬੰਦਿਓ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਰਾ ਤੁਸੀਂ ਲੁਧਿਆਣੇ ਤੋਂ ਬਾਹਰ ਅੰਮ੍ਰਿਤਸਰ ਆ ਕੇ ਮਾੜੀ ਜਿਹੀ ਆਪਣੀ ਪੱਟ ਮਾਰ ਕੇ ਦਿਖਾ ਦਿਓ ਇੱਥੇ ਮਾੜਾ ਜਿਹਾ, ਵੀ ਤੈਨੂੰ ਤੁਹਾਨੂੰ ਪਤਾ ਲੱਗ ਜੂਗਾ ਵੀ ਸਿੰਘਾਂ ਨੇ ਗਾੜੀ ਤਿਆਰ ਬੜਾ ਤਿਆਰ ਹੀ ਹੈ ਕਮਰ ਕੱਸੇ ਲਾ ਕੇ। ਇੱਕ ਮਿੰਟ 'ਚ ਇੰਜਣ ਤੁਹਾਡਾ ਨਾ ਕੀਤਾ ਤੇ ਤਾਂ ਗੱਲ ਕਰਿਓ। ਕਾਲਾ ਤੇਲ ਕੱਢ ਕੇ ਐਨ ਨਵਾਂ ਠੋਕ ਕੇ ਤੇਲ ਪਾਉਣਗੇ ਨਾ, ਮੁੜ ਕੇ ਛੇ ਮਹੀਨੇ ਦੀ ਨਾਲ ਗਰੰਟੀ ਵੀ ਦੇਣਗੇ ਵੀ ਇਹ ਛੇ ਮਹੀਨੇ ਚੱਲੂਗਾ। ਹੜਦੂ ਲਾਹਨਤ ਤੁਹਾਡੀ ਇਹੋ ਜਿਹੀ ਗੰਦੀ ਸੋਚ ਤੇ। ਉਹ ਜਿਹੜੇ ਬੰਦੇ ਖਾ ਖਾ ਕੇ ਹਰਾਮ ਕਰਨ ਡਏ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਥੋੜਾ ਬੜਾ ਸ਼ਰਮ ਕਰੋ, ਡੁੱਬ ਕੇ ਮਰੋ। ਚੰਗੀ ਗੱਲ ਨਾ ਤੁਹਾਡੇ ਮੂੰਹ ਦੇ ਵਿੱਚੋਂ ਨਿਕਲੀ, ਲੋਕਾਂ ਨੂੰ ਮਰਨ ਮਰਾਉਣ ਦੇ ਵਾਸਤੇ ਤੋਰੋ। ਇਸ ਕਰਕੇ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਇਹ ਤੋਂ ਵੀ ਜ਼ਿਆਦੀਆਂ ਲਾਹਨਤਾਂ ਕਮੈਂਟਾਂ ਦੇ ਵਿੱਚ ਪਾ ਕੇ ਤੁਸੀਂ ਜਲੀਲ ਕਰਿਓ। ਮੈਂ ਇੰਨਾ ਹੀ ਕਹਿਣਾ ਚਾਹੁੰਦਾ ਆ ਤੇ ਵੱਧ ਤੋਂ ਵੱਧ ਪੋਸਟ ਸ਼ੇਅਰ ਕਰਕੇ ਉਹਨਾਂ ਤੱਕ ਪਤਾ- ਪਹੁੰਚਾ ਦਿਓ। ਜਿਨ੍ਹਾਂ ਨੂੰ ਮੈਂ ਇੰਨੀ ਗੱਲ ਕਹੀ ਆ, ਉਹ ਸੁਣ ਲੈਣ ਜਰਾ ਕੰਨ ਖੋਲ ਕੇ। ਤੇ ਇਹਨਾਂ ਨੂੰ ਮੈਂ ਪਾਕਿਸਤਾਨੀਆਂ ਨੂੰ ਕਹਿਣਾ ਚਾਹੁੰਦਾ ਆ, ਇਹੋ ਜਿਹੇ ਬੰਦਿਆਂ ਨੂੰ ਗਾਂਹ ਨਾ ਮਹਿਮਾਨ ਨਵਾਜ਼ੀਆਂ ਕਰਿਆ ਕਰੋ, ਇਹੋ ਜਿਹੇ ਬੰਦਿਆਂ ਨੂੰ ਗਾਂਹ ਨਾ ਬੁਲਾ ਬੁਲਾ ਕੇ ਤੇ ਆਪਣੇ ਘਰ ਬੂਹੇ ਖੋਲ ਖੋਲ ਕੇ ਬਿਠਾਇਆ ਕਰੋ। ਲੂਣ ਖਾ ਕੇ ਹਰਾਮ ਕੀਤਾ, ਗਾਂਡੂ ਬੰਦੇ ਨੇ, ਗਾਂਡੂ ਬੰਦੇ ਇਹੋ ਜਿਹੇ, ਠੀਕ ਆ ਨਾ? ਆਪਾਂ ਸੱਚ ਬੋਲਣਾ, ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਮਹਾਰਾਜ ਨੇ ਸਾਡੇ ਸੱਚ ਝੋਲੀ ਵਿੱਚ ਪਾਇਆ ਤਾਂ ਸੱਚ ਬੋਲਦੇ ਆ, ਨਾ ਕਿਸੇ ਕੋਲੋਂ ਡਰਦੇ ਆ ਤੇ ਨਾ ਦਬਦੇ ਆ, ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਆ। ਚੜ੍ਹਦੀ ਕਲਾ ਵਿੱਚ ਰਹੋ ਤੇ ਦੋਵੇਂ ਦੇਸ਼ਾਂ ਦੀ ਅਰਦਾਸ ਕਰੋ, ਦੋਵੇਂ ਦੇਸ਼ਾਂ ਦੇ ਚੜ੍ਹਦੀ ਕਲਾ ਦੇ ਭਲੇ ਦੀ ਅਰਦਾਸ ਕਰੋ, ਖੁਸ਼ੀਆਂ ਮਾਣੋ, ਚੜ੍ਹਦੀਆਂ ਕਲਾ ਵਿੱਚ ਰਹੋ, ਸਿਆਸਤਦਾਨਾਂ ਦੀਆਂ ਸਿਆਸਤਾਂ ਸਮਝੋ, ਅੱਗੇ ਵਾਸਤੇ ਆਪਣੇ ਵਿਚਾਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਇਹ ਵੀਡੀਓ ਤੁਸੀਂ ਵੇਖੀ ਏ, ਦੀਪ ਸਿੰਘ ਨੇ ਜੀ ਇੱਥੇ ਬਹੁਤ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਗੋਦੀ ਮੀਡੀਆ ਬਾਰੇ ਜੀ ਇਹਨਾਂ ਨੇ ਬਹੁਤ ਲਾਈਕ ਸਹੀ, ਇਹਨਾਂ ਦੇ ਗੱਲਾਂ ਨਾਲ ਬਿਲਕੁਲ ਐਗਰੀ ਕਰਾਂਗੀ ਕਿ ਲਾਈਕ ਗੋਬਰ ਆਰੀਆ, ਗੋਸਵਾਮੀ, ਇਹੋ ਜਿਹੇ ਜਿਹੜੇ ਪੱਤਰਕਾਰ ਨੇ, ਸਿਰਫ ਔਰ ਸਿਰਫ ਇੱਥੇ ਜਿਹੜਾ ਚੈਨਲਾਂ 'ਤੇ ਬਹਿ ਕੇ ਬਹੁਤ ਜ਼ਿਆਦਾ ਸਨਸਨੀ ਫੈਲਾਉਂਦੇ ਨੇ, ਸੈਂਸੇਸ਼ਨ ਫੈਲਾਉਂਦੇ ਨੇ, ਲੋਕਾਂ ਦੇ ਵਿੱਚ ਖੌਫ ਪੈਦਾ ਕਰਦੇ ਨੇ, ਸਾਇਰਨ ਵਜਾਉਂਦੇ ਨੇ, ਠੀਕ ਹੈ। ਤੇ ਇਹੋ ਜਿਹੇ ਚੈਨਲ ਜਿਹੜੇ ਗਲਤ ਖਬਰਾਂ ਫੈਲਾਉਂਦੇ ਪਏ ਨੇ ਤੇ ਸਟਿਲ ਹਜੇ ਇਹੋ ਜਿਹਾ ਹੀ ਕੰਮ ਹੁੰਦਾ ਪਿਆ, ਤੇ ਇਹੋ ਜਿਹੇ ਚੈਨਲਸ ਨੂੰ ਸਭ ਤੋਂ ਪਹਿਲਾਂ ਤਾਂ ਬੈਨ ਕਰਨਾ ਚਾਹੀਦਾ, ਠੀਕ ਹੈ। ਤੇ ਇੱਥੇ ਕਿਹਾ ਕਿ ਉਹ ਚੈਨਲ ਜਿਹੜੇ ਸਿੱਖਾਂ ਦੇ ਬਾਰੇ ਵਿੱਚ ਗਲਤ ਗੱਲਾਂ ਕਰਦੇ ਨੇ, ਸਿੱਖਾਂ ਦੇ ਬਾਰੇ 'ਚ ਵੱਧ ਚੜ੍ਹ ਕੇ ਗਲਤ ਕਿਸਮ ਦੀ ਜਿਹੜਾ ਬਿਆਨ ਦਿੰਦੇ ਨੇ, ਤੇ ਉਹਨਾਂ ਦੇ ਬਾਰੇ ਵਿੱਚ ਵੀ ਇਹਨਾਂ ਨੇ ਗੱਲ ਕੀਤੀ ਕਿ ਅਗਰ ਸਿੱਖਾਂ ਦਾ ਰੋਲ ਵੇਖੀਏ ਇੰਡੀਆ ਦੇ ਵਿੱਚ ਤੇ ਤਰਿਆਨਵੇਂ ਫੀਸਦ ਜਿਹੜੇ ਕੁਰਬਾਨੀਆਂ ਨੇ ਉਹ ਸਿੱਖਾਂ ਨੇ ਦਿੱਤੀਆਂ ਨੇ। ਕਿਤੇ ਵੀ ਕੋਈ ਵੀ ਇਹੋ ਜਿਹੀ ਚੀਜ਼ ਵੇਖੋ ਤੇ ਇੱਥੇ ਸਿੱਖਾਂ ਦਾ ਜਿਹੜਾ ਇਤਿਹਾਸ ਉਹ ਸਭ ਦੇ ਸਾਹਮਣੇ, ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਕਿੰਨੀਆਂ ਫਾਈਟਸ ਕੀਤੀਆਂ ਨੇ, ਤੇ ਇਹ ਸਿੱਖਾਂ ਦੇ ਇਤਿਹਾਸ ਨੂੰ ਕੋਈ ਮਿਟਾ ਨਹੀਂ ਸਕਦਾ, ਠੀਕ ਹੈ। ਨਾਲ ਇਹਨਾਂ ਨੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਗੱਲ ਕੀਤੀ। ਇਹਨਾਂ ਨੇ ਕਿਹਾ ਕਿ ਜਿਹੜੇ ਪੱਗਾਂ ਵਾਲੇ ਬੀ ਐਸ ਐਫ ਦੇ ਜਵਾਨ ਨੇ, ਜਿਹੜੇ ਪੱਗਾਂ ਵਾਲੇ ਪਾਕਿਸਤਾਨ ਆਰਮੀ ਦਾ ਹਿੱਸਾ ਨੇ, ਸਾਰੇ ਸਾਡੇ ਭੈਣ ਭਰਾ ਨੇ, ਸਾ- ਸਾਰੇ ਸਾਡੇ ਵੀਰ ਨੇ। ਤੇ ਇਹੋ ਜਿਹੀ ਗੱਲ ਕਰਨਾ ਕਿ ਅਸੀਂ ਜਿਹੜਾ ਇਹ ਕਰ ਦਾਂਗੇ, ਉਹ ਕਰ ਦਾਂਗੇ, ਇਹੋ ਜਿਹੀ ਕੋਈ ਚੀਜ਼ ਨਹੀਂ ਹੋਣ ਵਾਲੀ, ਕਿਉਂਕਿ ਇੱਥੇ ਜਿਹੜਾ ਸਿਰਫ ਔਰ ਸਿਰਫ ਜਿਹੜਾ ਇਹ ਡਰਾਮਾ ਲਾਇਆ ਗਿਆ ਕਿ ਵਾਰ ਹੋਣ ਚੱਲੀ ਹੈ, ਵਾਰ ਹੋਣ ਚੱਲੀ ਹੈ। ਇਹਦੇ ਵਿੱਚ کوئی ਵੀ ਨਹੀਂ ਪੈਣਾ ਚਾਹੁੰਦਾ। ਜਿੰਜ ਹੀ ਡੋਨਲਡ ਟਰੰਪ ਨੇ ਆਵਾਜ਼ ਚੁੱਕੀ, ਸਾਰਾ ਜਿਹੜਾ ਕੰਮ ਹੈ ਉੱਥੇ ਹੀ ਸਟਾਪ ਹੋ ਗਿਆ ਤੇ ਇੰਡੀਆ ਨੂੰ ਇੱਕ ਤੇ ਮੂੰਹ ਦੀ ਖਾਣੀ ਪਈ, ਠੀਕ ਹੈ। ਇੰਡੀਆ ਨੇ ਆਪਣਾ ਇੱਕ ਬਹੁਤ ਵੱਡਾ ਨੁਕਸਾਨ ਵੀ ਕਰਾਇਆ। ਫਿਰ ਜੈਂ ਜਿੰਜ ਹੀ ਡੋਨਲਡ ਟਰੰਪ ਦਾ ਆਰਡਰ ਆਇਆ ਤੇ ਇੰਡੀਆ ਨੂੰ ਜਿਹੜਾ ਸੀਜ਼ ਫਾਇਰ ਦਾ ਐਲਾਨ ਕਰਨਾ ਪਿਆ। ਲੇਕਿਨ ਇਹਦੇ ਬਾਵਜੂਦ ਬਹੁਤ ਸਾਰੇ ਲੋਕ ਇਹ ਕਹਿੰਦੇ ਪਏ ਸਨ ਕਿ ਪਾਕਿਸਤਾਨ ਦੇ ਨਾਲ ਇਹ ਕਰਨਾ ਚਾਹੀਦਾ, ਪਾਕਿਸਤਾਨ ਦੇ ਨਾਲ ਉਹ ਕਰਨਾ ਚਾਹੀਦਾ। I think ਇਹੋ ਜਿਹੇ ਲੋਕਾਂ ਨੂੰ ਜਿਹੜਾ ਬਾਰਡਰਾਂ 'ਤੇ ਘੱਲਣਾ ਚਾਹੀਦਾ ਤੇ ਉਹਨਾਂ ਨੂੰ ਕਹਿਣਾ ਚਾਹੀਦਾ, ਚਲੋ ਤੁਸੀਂ ਜਾ ਕੇ ਲੜੋ, ਜਿਨ੍ਹਾਂ ਨੂੰ ਬਹੁਤਾ ਸ਼ੌਕ ਹੈ ਲੜਾਈ ਦਾ, ਠੀਕ ਹੈ। ਤੇ ਇੱਥੇ ਤੇ ਪੰਜਾਬ ਵਾਲੇ ਪਾਕਿਸਤਾਨ ਵਾਲੇ ਪੀਸ ਹੀ ਚਾਹੁੰਦੇ ਨੇ, ਬਿਲਕੁਲ ਵੀ ਫਾਈਟ ਨਹੀਂ ਚਾਹੁੰਦੇ। ਇੱਥੇ ਜਿਹੜਾ ਇਨੀਸ਼ੀਅਲ ਸਟੈਪ ਹੈ ਉਹ ਇੰਡੀਆ ਦੀ ਜਾਨਿਬ ਤੋਂ ਲਿਆ ਗਿਆ ਤੇ ਇੱਥੇ ਜਿਹੜਾ ਬਹੁਤਾ ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਹੈ। ਕੋਈ ਵੀ ਚੀਜ਼ ਹੁੰਦੀ ਹੈ, ਪੰਜਾਬ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ। ਤੇ I think ਇਹ ਚੀਜ਼ ਜਿਹੜੀ ਸਟਾਪ ਹੋਣੀ ਚਾਹੀਦੀ ਹੈ ਤੇ ਪੰਜਾਬ ਨੂੰ ਆਪਣੇ ਸਟਾਂਸ ਨੂੰ ਲੈ ਕੇ ਸਟਰੋਂਗਲੀ ਬਿਹੇਵ ਕਰਨਾ ਚਾਹੀਦਾ ਹੈ ਕਿ ਇਹ ਚੀਜ਼ ਅਸੀਂ ਨਹੀਂ ਹੋਣ ਦੇਵਾਂਗੇ ਤੇ ਕੋਈ ਸੋਚੇ ਵੀ ਨਾ, ਠੀਕ ਹੈ। ਕਿਸੇ ਨੇ ਜੰਗ ਲੜਨੀ ਹੈ ਤਾਂ ਕਿਸੇ ਹੋਰ ਬਾਰਡਰ 'ਤੇ ਜਾਏ, ਪੰਜਾਬ ਦੇ ਬਾਰਡਰ ਵਿੱਚੋਂ, ਠੀਕ ਹੈ, ਫਾਈਟਸ ਨਾ ਕਰੇ, ਵਾਰ ਦੀਆਂ ਜਿਹੜੀਆਂ ਗੱਲਾਂ ਨੇ ਉਹ ਨਾ ਕਰੇ। ਤੁਸੀਂ ਕੀ ਕਹੋਗੇ ਇਹਦੇ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਨਾਲ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ।